ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ KISAN DAIRY FARM YouTube channel ਅਤੇ ਫੇਸਬੁੱਕ ਪੇਜ ਤੇ। ਅੱਜ ਦੀ ਵੀਡੀਓ ਜਿਹੜੀ ਇਹ ਪਿੰਡ ਜੈਤੋ, ਸ਼ਹਿਰ ਵੀ ਜੈਤੋ ਹੀ ਹੈ ਜੀ, ਸ਼ਹਿਰ ਤੇ ਪਿੰਡ ਇਕੱਠੇ ਹੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਬਾਈ ਦੇ ਘਰ ਵਪਾਰ ਦਾ ਕੰਮ ਹੈ। ਬਾਈ ਦਾ ਘਰ ਬਾਜਾਖਾਨਾ ਰੋਡ ਤੇ ਰਹਿ ਜਾਂਦਾ। ਬਾਈ ਕੋਲ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਆ। ਜਿਹੜੀ ਵੀਡੀਓ ਅੱਜ ਦੀ, ਦੂਜਾ ਸੂਆ ਬਾਈ ਦੱਸਦਾ, ਜਰਸੀ ਦੇ ਪੱਖ ਦੀ ਵੈੜ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਆਪਣਾ ਨਾਮ ਦੱਸੋ।
ਨਾਮ ਬਾਈ ਹਰਮਨਪ੍ਰੀਤ ਸਿੰਘ।
ਪਿੰਡ ਬਾਈ?
ਪਿੰਡ ਜੈਤੋ ਜੀ।
ਘਰ ਆਪਣਾ ਬਾਜਾਖਾਨਾ ਰੋਡ ਤੇ ਹੀ ਰਹਿ ਜਾਂਦਾ ਨਾ ਬਾਈ?
ਹਾਂ, ਚੰਦ ਵਾਲੇ ਕੋਠਾਂ 'ਚ ਬਾਜਾਖਾਨਾ ਰੋਡ ਤੇ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਜੀ, ਬਾਕੀ ਸਕਰੀਨ ਤੇ ਵੀ ਚੱਲੂਗਾ ਬਾਈ ਦਾ ਨੰਬਰ।
ਛਿਹੱਤਰ ਪੰਜ ਅੱਸੀ ਜ਼ੀਰੋ ਛਿਆਹਠ ਉੱਨੀ, ਛਿਹੱਤਰ ਪੰਜ ਅੱਸੀ ਜ਼ੀਰੋ ਛਿਆਹਠ ਉੱਨੀ।
ਤੇ ਜਿਹੜੀ ਅੱਜ ਦੀ ਆ ਬਾਈ ਆਪਾਂ ਵੈੜ ਵਿਕਾਊ ਕੀਤੀ ਆ, ਕਿੰਨੇ ਦਿਨ ਸੂਣ ਚ ਬਾਕੀ ਆ, ਇਹਦੇ ਕੀ ਡਿਟੇਲ ਆ ਬਾਈ ਇਹਦੀ?
ਇਹਦਾ ਬਈ ਇੱਕ ਹਫ਼ਤਾ ਸੂਣ ਚ ਬਾਕੀ ਆ, ਦੂਜਾ ਸੂਆ ਸੂੰਦੀ ਹੈ, ਜਰਸੀ ਦੀ ਹੈਗੀ ਆ ਬਈ।
ਤੇ ਕਿੰਨਾ ਬਾਈ ਜੀ ਇਹਨੇ ਦੁੱਧ ਪਹਿਲੇ ਸੂਏ ਦਿੱਤਾ?
ਬਾਈ ਮਾਲਕ ਦੱਸਦੇ ਇਹਦਾ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਸੀ।
ਚੱਲ ਤੋਰ ਕੇ ਦਿਖਾ ਦਈਏ ਮਾੜੀ, ਉਧਰ ਬਾਹਰ ਹੀ ਤੋਰ ਲਾ। ਦੂਜਾ ਸੂਆ ਬਾਈ ਜੀ ਵੈੜ ਦੱਸਦੇ ਆ, ਇਹਦਾ ਇੱਕ ਹਫ਼ਤਾ ਸੂਣ ਚ ਬਾਕੀ ਆ ਬਾਈ ਦੇ ਦੱਸਣ ਮੁਤਾਬਕ। ਠੰਡੀ ਸੀਲ ਆ। ਪਹਿਲੇ ਸੂਏ ਬਾਈ ਕਹਿੰਦਾ ਪੰਦਰਾਂ ਲੀਟਰ ਦੁੱਧ ਦਿੱਤਾ ਕਰਮ ਵਾਲੀ ਨੇ। ਪੂਰੇ ਵੱਡੇ ਕੱਦ ਕਾਠ ਵਾਲੀ ਰਾਜੀ ਭਲੀ ਵੈੜ ਆ। ਥਣ ਬਹੁਤ ਸੋਹਣੇ ਲੱਗੇ ਬਾਈ, ਰੋਕ ਲਈ ਇੱਕ ਮਿੰਟ। ਚਾਰੇ ਥਣ ਗੈਪ ਤੇ, ਮੋਟੇ ਹੱਥੀ ਚਵਾਈ ਵਾਲਾ ਥਣ ਲੱਗਿਆ। ਤੋਰੀ ਚੱਲ। ਕੱਦ ਕਾਠ ਬਹੁਤ ਚੰਗਾ ਬਾਈ ਜੀ, ਦੁੱਧ ਪਾ ਦੂਗੀ, ਗਰਮੀ ਦਾ ਤੋਹਫਾ ਵੈੜ ਆ, ਪੂਰੀ ਸਾਊ ਸੀਲ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੂਗਾ। ਜੇ ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਕਿਸੇ ਨੇ ਬਣਾਉਣੀ ਹੋਵੇ, ਕੋਈ ਪਸ਼ੂ ਖਰੀਦ ਵੇਚ ਦੀ, ਤਾਂ ਆਪਣੇ ਤੋਂ ਬਣਾ ਸਕਦਾ ਬਾਈ। ਆਪਣਾ ਮੋਬਾਈਲ ਨੰਬਰ ਵੀ ਵੀਡੀਓ ਦੇ ਐਂਡ ਦੇ ਵਿੱਚ ਦਿੱਤਾ ਜਾਊਗਾ। ਧੰਨਵਾਦ ਕਿਸਾਨ ਦੋਸਤੋ, ਚੈਨਲ ਨੂੰ, KISAN DAIRY FARM channel ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਕਿਸਾਨ ਦੋਸਤੋ।